ਵਿੱਚ ਅੱਜ ਆਪਾਂ ਲੇਖ ਕਰਾਂਗੇ ਵਿਗਿਆਨ ਅਤੇ ਮਨੁੱਖ। ਵਿਗਿਆਨ ਨੇ ਮਨੁੱਖੀ ਜੀਵਨ ਵਿੱਚ ਕਈ ਵੱਡੀਆਂ ਤਬਦੀਲੀਆਂ ਲਿਆਂਦੀਆਂ ਹਨ। ਅੱਜ ਮਨੁੱਖ ਜਿੰਨਾ ਆਸਾਨੀ ਨਾਲ ਜੀ ਰਿਹਾ ਹੈ, ਉਸ ਦੇ ਪਿੱਛੇ ਵਿਗਿਆਨ ਦੀ ਮਹਾਨ ਭੂਮਿਕਾ ਹੈ। ਵਿਗਿਆਨ ਨੇ ਸਾਡੀ ਜ਼ਿੰਦਗੀ ਨੂੰ ਸੁਖਦਾਈ, ਤੇਜ਼ ਅਤੇ ਆਧੁਨਿਕ ਬਣਾਇਆ ਹੈ। ਵਿਗਿਆਨ ਦੀ ਮਦਦ ਨਾਲ ਅਸੀਂ ਬਿਜਲੀ, gas, mobile, computer, internet, radio, T V ਅਤੇ ਹੋਰ ਕਈ ਜ਼ਰੂਰੀ ਚੀਜ਼ਾਂ ਬਣਾਈਆਂ ਹਨ, ਜੋ ਹਰ ਰੋਜ਼ ਦੇ ਕੰਮਾਂ ਵਿੱਚ ਸਾਡੀ ਮਦਦ ਕਰਦੀਆਂ ਹਨ। ਆਵਾਜਾਈ ਦੇ ਸਾਧਨ ਜਿਵੇਂ ਕਿ ਕਾਰ, ਰੇਲ ਗੱਡੀ, ਜਹਾਜ਼ ਆਦਿ ਵਿਗਿਆਨ ਦੀ ਹੀ ਦੇਣ ਹਨ। ਡਾਕਟਰੀ ਖੇਤਰ ਵਿੱਚ ਵੀ ਵਿਗਿਆਨ ਨੇ ਕਈ ਚਮਤਕਾਰੀ ਉਪਲਬਧੀਆਂ ਕੀਤੀਆਂ ਹਨ। ਕਈ ਲਾਇਲਾਜ ਬਿਮਾਰੀਆਂ ਦਾ ਇਲਾਜ ਮਿਲ ਗਿਆ ਹੈ ਅਤੇ ਮਨੁੱਖ ਦੀ ਉਮਰ ਵੀ ਵੱਧ ਗਈ ਹੈ। ਪਰ ਜੇਕਰ ਵਿਗਿਆਨ ਦਾ ਗਲਤ ਉਪਯੋਗ ਕੀਤਾ ਜਾਵੇ ਤਾਂ ਇਹ ਵਿਨਾਸ਼ ਦਾ ਕਾਰਨ ਵੀ ਬਣ ਸਕਦਾ ਹੈ, ਜਿਵੇਂ ਕਿ ਹਥਿਆਰਾਂ ਦੀ ਰਚਨਾ, ਪ੍ਰਦੂਸ਼ਣ ਅਤੇ ਵਾਤਾਵਰਨ ਦੀ ਬਰਬਾਦੀ। ਵਿਗਿਆਨ ਮਨੁੱਖ ਲਈ ਵਰਦਾਨ ਹੈ, ਪਰ ਇਸ ਦਾ ਉਪਯੋਗ ਸਮਝਦਾਰੀ ਨਾਲ ਹੀ ਕਰਨਾ ਚਾਹੀਦਾ ਹੈ। ਅਸੀਂ ਵਿਗਿਆਨ ਦੀ ਮਦਦ ਨਾਲ ਵਿਕਾਸ ਕਰ ਸਕਦੇ ਹਾਂ, ਪਰ ਨਾਲ ਹੀ ਪ੍ਰਕਿਰਤੀ ਦੀ ਸੰਭਾਲ ਵੀ ਜ਼ਰੂਰੀ ਹੈ। ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਿਓ ਅਤੇ ਜੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।